ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਗੁੱਡ ਮਾਰਨਿੰਗ। I hope ਤੁਸੀਂ ਸਾਰੇ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਸਵੇਰ ਦੇ ਵੱਜੇ ਨੇ ਹਜੇ 10 ਤੇ ਹੋਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਜਿਹੜਾ ਆਪਾਂ ਜਾਣਾ ਮਨਦੀਪ ਕੋਲੇ ਵੱਡੇ ਬਾਈ ਹੋਣਾ ਨਾਲ, ਕਿਉਂਕਿ ਮਨਦੀਪ ਦੇ ਘਰ ਵੀ ਉਹ ਕਹਿੰਦੇ ਅਸੀਂ ਜਾ ਕੇ ਆਉਣਾ ਤੇ ਮਨਦੀਪ ਨੂੰ ਮਿਲ ਕੇ ਆਉਣਾ ਸਾਰੇ ਪਰਿਵਾਰ ਨੂੰ। ਇੱਥੇ ਜੋਤ ਬਣਾ ਰਹੀ ਹੈ ਕਰੇਲੇ। ਕਰੇਲੇ ਸਵੇਰੇ ਸਵੇਰੇ। ਹਜੇ ਵੈਸੇ ਅਸੀਂ ਘੰਟੇ ਡੇਢ ਘੰਟੇ ਤੱਕ ਜਾਣਾ, ਉਦੋਂ ਪਹਿਲਾਂ ਕਰੇਲੇ ਬਣ ਜਾਣਗੇ, ਹਨਾ? ਚਲੋ।
ਬਾਈ ਹੁਣਾਂ ਲਈ ਕਹਿੰਦੇ ਸਾਗ ਸਾਰੇ ਬਣਾ ਰਹੇ ਆ,
ਬਾਈ ਹੁਣ ਕੋਈ ਸਪੈਸ਼ਲ ਹੋਰ ਨਹੀਂ ਕੁਝ ਬਣਾ ਰਿਹਾ?
ਮੈਂ ਕਿਹਾ ਫਿਰ ਆਪਾਂ ਕਰੇਲੇ ਬਣਾ ਲੈਂਦੇ ਹਾਂ, ਉਹਨਾਂ ਨੂੰ ਕਰੇਲੇ ਪਸੰਦ ਆ, ਫਿਰ ਅੱਜ ਆਪਾਂ ਕਰੇਲੇ ਧਰ ਲਏ।
ਲਓ ਵੀ ਕਰੇਲੇ ਬਣ ਰਹੇ ਆ ਇੱਥੇ। ਤੇ ਬਾਕੀ ਰੈਡੀ ਸ਼ੈਡੀ ਹੋਵਾਂਗੇ, ਹਜੇ ਪਹਿਲਾਂ ਰੋਟੀਆਂ ਖਾ ਲਈਏ। ਮੰਮੀ ਰੋਟੀਆਂ ਲੱਗੀ ਕਿ ਨਹੀਂ? ਰੋਟੀ
ਰੋਟੀ ਲੱਗਦੀ ਆ ਸਤਾ ਤੋਂ ਮੈਂ ਬਾਹਰ ਬੈਠੇ ਆਏ ਬੰਦੇ ਦੋ ਹੋਏ ਰੋਟੀਆਂ ਪਾਉਂਦੇ।
ਹਾਂਜੀ ਲੱਗ ਫਿਰ ਭੁੱਖ ਲੱਗੀ ਪਈ।
ਲੱਗਦੀ ਮੈਂ ਬਸ ਮੈਂ ਬਾਥਰੂਮ ਚ।
ਕੀ ਕਰਦੇ ਸੀ ਬੱਚੇ, ਕੀ ਕਰਦੇ ਸੀ? ਹੂੰ
ਮੋਦੀ ਗੱਡੀ ਦੋਸੀ ਮੋਦੀ ਤੋਂ ਸੌ ਬੱਚੇ।
ਹੂੰ ਹੂੰ। ਲੋ ਵੀ ਚੱਲੇ, ਰੈਡੀ ਸ਼ੈਡੀ ਹੋ ਗਏ। ਤੁਹਾਨੂੰ ਪਤਾ ਵੀ ਅਸੀਂ 20-25 ਮਿੰਟਾਂ 'ਚ ਰੈਡੀ ਹੋ ਗਏ
ਹੋਰ ਕਰੇਲੇ ਕਰੂਲੇ ਬਣਾ
ਹੈਂ। ਕਰੇਲੇ ਬਣਾਈ ਜਾਂਦੇ ਸੀ ਜੋਤ, ਜਦੋਂ ਬਾਈ ਉਹਨਾਂ ਦਾ ਫੋਨ ਆਇਆ ਵੀ ਅਸੀਂ ਤੁਰ ਪਏ, ਅਸੀਂ ਤੁਰ ਪਏ ਤੇ 20-25 ਮਿੰਟਾਂ ਦੇ ਵਿੱਚ ਜੋਤ ਹੋਣੀ ਰੈਡੀ ਹੋਈਆਂ ਤੇ ਦੂਜਾ 20 ਮਿੰਟਾਂ ਦੇ ਵਿੱਚ ਮੈਂ ਪੱਗ ਬੰਨ੍ਹ ਕੇ ਰੈਡੀ ਹੋ ਗਿਆ ਤੇ ਰੋਟੀ ਵੀ ਖਾ ਲਈ।
ਭਰੀ ਜਾਂਦੀ ਸੀ ਕਰੇਲੇ। ਮੈਂ ਕਿਹੜਾ ਹੁਣ ਮੇਕਅਪ ਕਰਨਾ ਹੁੰਦਾ, ਕੱਲੀ ਲਿਪਸਟਿਕ ਹੁੰਦੀ।
ਜਦੋਂ ਬਾਈ ਹੋਣੀ ਘਰੇ ਪਹੁੰਚੇ ਉਦੋਂ ਮੈਂ ਰੋਟੀ ਖਾ ਕੇ ਤੇ ਹੱਥ ਧੋਈ ਜਾਂਦਾ ਸੀਗਾ। ਚੱਲ ਗਏ ਖਿਡੌਣਿਆਂ ਤੋਂ ਕੀ ਕਰਾਉਣਾ ਮੰਮੀ? ਕੀ ਕਰਾਉਣਾ ਖਿਡੌਣਿਆਂ ਤੋਂ? ਖੁੱਲੀ ਆ? ਨਹੀਂ ਖੁੱਲੀ। ਚੱਲ ਕੋਈ ਨਹੀਂ, ਆ ਜਾਣ ਦੋ।
ਲੱਤ ਨੂੰ ਮਲ ਕੇ ਤੁਰ ਗਈ। ਚਲੋ ਚਲੋ ਚਲੋ।
ਸਤਿ ਸ੍ਰੀ ਅਕਾਲ ਜੀ। ਹੋਰ ਠੀਕ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁੱਤੇ ਤਾਂ ਨਹੀਂ ਪਏ ਸੀ? ਤੂੰ ਆਈ ਚੱਕੀ ਨਾ ਖੀਰਾ ਹੈਂ?
ਕੁਕੀ ਕੁਕੀ
ਕੁਕੀ ਨਹੀਂ, ਖੀਰਾ ਆ।
ਕੁਕੀ ਤੁਸੀਂ ਕੁਕੀ ਕੁਕੀ
ਖਾ ਲਾ ਖੀਰਾ ਫਿਰ। ਫੁੱਫੂ ਨੂੰ ਪੁੱਛ ਪਹਿਲਾਂ, ਆ ਖੀਰਾ ਖਾ ਲਾਂ?
ਕੀਆ ਕਰਾ
ਖਾ ਲਾ।
ਕਾ ਦੋ ਦੋ
ਖਾ ਲਾ। ਤੂੰ ਖਾ ਲਾ।
ਤਕਦੀਰ
ਉਸਾ
ਉੱਤੇ ਲੱਗ ਪਿਆ ਲੇਟਣ ਐਲਬਮਾਂ ਦੇ।
ਮਮਾ।
ਹੂੰ
ਹੁਣ ਵੀ ਕੈਮਰੇ ਚੱਕ ਲੈ।
ਆਪਦੇ ਵਾਲੀ ਤੱਕ ਨਹੀਂ।
ਜਦੋਂ ਅਸੀਂ ਕੰਮ ਕਰਦੀਆਂ ਸੀ ਉਦੋਂ ਕੋਈ ਨਹੀਂ ਆਇਆ।
ਲੈ ਇਹ ਬਾਈ ਮੈਂ ਕੀ ਕੀ ਕਿਹਾ ਇਹਨਾਂ ਨੂੰ, ਕੁਛ ਕਿਹਾ ਮੈਂ ਬੋਲਿਆ?
ਨਹੀਂ, ਜਦੋਂ ਅਸੀਂ ਕੰਮ ਕਰ ਜਾਂਦੇ ਸੀ ਉਦੋਂ ਵੀ ਆਉਂਦੇ ਕੈਮਰੇ ਲੈ ਕੇ।
ਹਾਂ,
ਤੇ ਫਿਰ ਉਦੋਂ ਅਸੀਂ ਬਾਹਰ ਸੀ, ਅਸੀਂ ਗੱਲਾਂ ਕਰੀ ਜਾਂਦੇ ਸੀ ਉਦੋਂ।
ਹੁਣ ਦਿਖਾਉਂਦਾ ਨਾ ਵੀ ਇਹ ਸਭ ਤੋਂ ਵੱਧ ਖਾਂਦੀ ਆ।
ਤੇ ਬਣਾਇਆ ਅਸੀਂ ਕਿਹੜਾ ਕਹਿੰਦੇ ਵੀ ਅਸੀਂ ਬਣਾਇਆ, ਇਹ ਬਣਾਇਆ ਵੀ ਤੁਸੀਂ ਆ।
ਚੱਲ ਕੋਈ ਨਹੀਂ।
ਚਲ ਹੁਣ ਖਾ ਵੱਧ ਲਊਂਗਾ ਫਿਰ, ਉਹ ਤਾਂ ਹੁਣ ਗੱਲ ਨਹੀਂ।
ਦੋ ਰੋਟੀਆਂ ਖਾਧੀਆਂ ਮੈਂ, ਦੋ।
ਇੱਕ ਰੋਟੀ ਖਾਧੀ ਆ ਮੈਂ ਤਾਂ।
ਚਲੋ।
ਪਹਿਲੀ ਵਾਰ ਆਏ ਹੋਣਾ।
ਵਧੀਆ ਲੱਗਿਆ ਜੀ ਮਾਸੀ ਜੀ।
ਮਾਂ ਦੀ ਯਾਦ ਆ ਗਈ।
ਹਾਂ, ਮਾਂ ਦੀ ਯਾਦ ਵੀ ਆ ਗਈ ਆਪਣੇ। ਬਾਕੀ ਕੋਲ ਇੰਨਾ ਵੀ ਹੈ ਨਹੀਂ ਨਾ, ਮਤਲਬ ਇਦਾਂ ਆ।
ਰਾਤ ਮੈਂ ਆ ਕੇ ਦੱਸੀ ਜਾਂਦੀ ਸੀ, ਮੈਂ ਕਿਹਾ ਮਾਂ ਦੀਆਂ ਗੱਲਾਂ। ਠੀਕ ਆ।
ਠੀਕ ਆ ਬਾਈ। ਉਹ ਬਾਹਰ ਚਲ ਗਈ ਬੀਬੀ।
ਚੱਲ ਠੀਕ ਹੈ, ਠੀਕ ਹੈ।
ਨਹੀਂ ਮਾਸ ਬੀਬੀ ਆਈ ਵਾਰੀ ਥੋੜੀ।
ਮਿਲਦੇ ਆ ਫਿਰ। ਠੀਕ ਹੈ।
ਠੀਕ ਆ ਮਾਸਾ ਜੀ, ਸਤਿ ਸ਼੍ਰੀ ਅਕਾਲ।
ਲਓ ਵੀ ਜੋਤ ਦੇ ਲਈ ਮੰਗਾਈ ਸੀ ਆਪਾਂ ਆਪਰੇਟ, ਆਫਟਰ ਆਪਰੇਟ ਜਿਹੜੀ ਕੋਈ ਬੈਲਟ ਹੁੰਦੀ ਹੈ ਨਾ, ਯੂਜ਼ ਹੁੰਦੀ ਆ, ਉਹ ਬੈਲਟ ਮੰਗਾਈ ਆ। ਅਤੇ ਇਹ ਮੈਨੂੰ ਬੜੇ ਟਾਈਮ ਦੀ ਜੋਤ ਕਹਿ ਰਹੀ ਸੀ ਵੀ ਮੈਨੂੰ ਇਹ ਬੈਲਟ ਮੰਗਾ ਕੇ ਦੇ, ਅਤੇ ਬਸ ਘੋਲ ਹੀ ਸੀਗੀ, ਆਈ ਤਾਂ ਕੋਈ ਖਾਸ ਮਹਿੰਗੀ ਨਹੀਂ, 300 ਰੁਪਏ ਦੀ ਆ। ਅਤੇ ਇਹ ਕਹਿੰਦੇ ਵੀ ਯੂਜ਼ ਕਰਨੀ ਚਾਹੀਦੀ ਆ, ਵੀ ਉਹਦੇ ਨਾਲ ਫਿਰ ਬੈਕ ਪੇਨ ਘੱਟ ਹੁੰਦਾ ਅਤੇ ਜਿਹੜਾ ਆਪਣਾ ਆਪਰੇਟ ਹੁੰਦਾ ਉਹਨੂੰ ਖਿੱਚ ਨਹੀਂ ਪੈਂਦੀ, ਵੀ ਜਦੋਂ ਕੋਈ ਕੰਮ ਕਰਨਾ ਹੋਵੇ ਨਾ ਤਾਂ ਆਫਟਰ ਆਪਰੇਟ ਵਰਤਣੀ ਚਾਹੀਦੀ ਆ। ਅਤੇ ਉਹ ਮੰਗਾਈ ਫਿਰ। ਹੈਂ ਬੈਂਡੇਜ ਲੱਭਦਾ ਲੱਭਦਾ ਲੱਭਦਾ।
ਕਿੱਥੇ ਆ? ਅਸੀਂ ਭੂਆ ਕੋਲੇ।
ਭੂਆ ਕੋਲੇ ਜਾ ਕੇ ਆਏ।
ਭੂਆ ਆਈ ਨੀ ਅੱਜ, ਨਾਲ ਨਹੀਂ ਆਈ ਪਤਾ।
ਮਾਸੀ ਨੂੰ ਆਂਦੀ ਕਿ ਮਾਸੀ ਕਹਿੰਦੀ ਕਿੱਥੇ ਆਈ ਆ?
ਹਾਂ। ਹਾਂ।
ਕਹਿੰਦੀ ਭੂਆ ਕੋਲੇ ਆਈ ਆ।
ਅੱਛਾ।
ਚੁਚੂ ਬੁਆ।
ਦੂਜੂ ਭੂਆ ਕੋਲੇ ਗਈ ਸੀ।
ਛੋਟੀ ਭੂਆ।
ਛੋਟੀ ਨੇ ਬੁਆ।
ਹੋਰ।
ਵੱਡੀ ਆ।
ਲਾਲੀ ਨੂੰ ਵੱਡੀ ਭੂਆ ਆਈ ਆ।
ਲਾਲੀ ਨੂੰ ਵੱਡੀ ਆਂਦੀ ਸਾਰਿਆਂ ਨੂੰ। ਵੱਡੀ ਆ ਕਿ ਛੋਟੀ ਆ? ਹੈਂ ਬਾਈ। ਲਓ ਵੀ ਅੱਜ ਨਾਲ ਹੀ ਹੈ ਬਾਈ ਹੋਣਾ ਦਾ ਡਿਨਰ। ਇਹ ਜੋਤ ਬਣਾ ਰਹੀ ਹੈ ਕਰੇਲਿਆਂ ਦੇ ਨਾਲ ਮੂੰਗੀ ਦੀ ਦਾਲ। ਇਹ ਮੈਨੂੰ ਗੱਲ ਜਚੀ ਜੀ ਨਹੀਂ ਵੈਸੇ।
ਬਹੁਤ ਜਾਣੇ ਖਾਂਦੇ ਆ ਕਰੇਲਿਆਂ ਦੇ ਨਾਲ ਮਸਰਾਂ ਮੂੰਗੀ ਦੀ ਦਾਲ।
ਤੜਕਾ ਲਾ ਕੇ ਹੁਣ ਸਹੀ ਆ।
ਹੈ।
ਤੇ ਨਾਨੀ ਹਰੀਆਂ ਗਰਮੀ ਦਾ ਮਹੀਨਾ ਹਾੜ ਦਾ, ਜੂਨ ਦਾ।
ਹੂੰ। ਹਾਂ।
ਤੇ ਮਾਂ ਉਹਨਾਂ ਦੀ ਮਾਸੀ ਦੀ ਧੀ ਸੀਗੀ ਅਮਰਜੀਤ ਬਰਕੰਦੀ, ਹਾਏ ਇੰਨੀ ਗਰਮੀ ਕੁੜੇ, ਤੁਸੀਂ ਕਰੇਲਿਆਂ ਦੇ ਨਾਲ ਉਹ ਆਦੀ ਮੂੰਗੀ ਮਸਰਾਂ ਦੀ ਦਾਲ ਬਣਾਈ ਸੀ ਨਾਲ ਅਮਰਜੀਤ ਨੇ।
ਹਾਂ। ਹਾਂ।
ਤੇ ਆਦੀ ਹੋਰ ਕਰੇਲੇ।
ਡੈਡੀ ਤੋਸ਼ੇ ਪਾਪਾ।
ਸਹੀ ਆ।
ਬਹੁਤ ਜਾਣੇ ਬਣਾਉਂਦੇ ਆ ਕਰੇਲਿਆਂ ਨਾਲ ਮੂੰਗੀ ਮਸਰਾਂ ਦੀ ਦਾਲ।
ਹਾਂ।
ਲਓ ਜੀ।
ਮੂੰਗੀ ਦੀ ਦਾਲ ਬਣ ਗਈ।
ਹੀਰੋ।
ਤੜਕਾ ਲੱਗ ਜੂ ਨਾਲ ਹੁਣ।
ਤੜਕਾ ਲਾਣਾ ਹੁਣ ਇਹਨੂੰ। ਅਦਰਕ
ਬੀਬੀਆਂ ਇਹਨਾਂ ਸਾਰੀਆਂ ਨੂੰ ਜਾਣਦਾ ਤੇ ਉਹ ਭੈਣ ਦੀ ਗੱਲਾਂ ਕਰਦੀ
ਸਾਗ ਸਾਗ ਤੋਂ ਤਾਂ ਬਸ ਹੁਣ ਦੋ ਡੰਗ ਖਾ ਲਿਆ, ਇਸ ਤੋਂ ਬਾਅਦ ਨਹੀਂ ਖਾਣਾ, ਅੱਜ ਮੂੰਗੀ ਦਾਲ ਨੂੰ ਖਾਵਾਂਗੇ। ਹਨਾ ਵੀ ਚੱਲ ਆ ਜਾ ਪੁੱਤ, ਅੰਦਰ ਚੱਲ ਗਏ ਆਪਾਂ।
ਮੈਨੇ ਵੀ ਹੁਣ ਇਹ ਮੂੰਗੀ ਤਾਂ ਵੀ ਬਣ ਰਹੀ ਆ ਕਿਉਂਕਿ ਸਰਦਾਰ ਮਹਿਕਦੀਪ ਸਿੰਘ ਜੀ ਕਰੇਲੇ ਖਾਂਦੇ ਨਹੀਂ,
ਹੂੰ ਹੂੰ
ਤੇ ਉਹਨਾਂ ਨੇ ਸਾਗ ਨਾਲ ਉਹਨਾਂ ਨੂੰ ਦੋ ਟਾਈਮ ਖਾ ਲਿਆ ਸੀ, ਫਿਰ ਨਾਲ ਮੂੰਗੀ ਦੀ ਦਾਲ ਇਸ ਕਰਕੇ।
ਵੈਸੇ ਮੈਂ ਰੋਟੀ ਖਾਣੀ ਨਹੀਂ ਸੀ, ਪਰ ਚਲੋ ਖਾ ਲੂੰਗਾ ਮੂੰਗੀ ਦਾਲ ਨਾਲ ਇੱਕ ਅੱਧੀ ਦੋ ਰੋਟੀਆਂ।
ਜਦੋਂ ਇਹ ਕਹਿੰਦਾ ਹੁੰਦਾ ਨਹੀਂ ਖਾਣੀ, ਉਦੋਂ ਇਹ ਡੈਫੀਨੇਟਲੀ ਖਾਂਦਾ ਹੀ ਖਾਂਦਾ।
Daddy, Modi, Modi.
Modi ਨੂੰ ਭਾਲਦੀ ਆ।
ਮੋਦੀਪ ਆਉਂਦੀ ਹੈ ਪੁੱਤ, ਮੋਦੀਪ ਆਉਂਦੀ ਹੈ,
Modi.
ਆਊਗੀ ਮੋਦੀਪ।
Modi
school ਗਈ ਵੀ ਹੈ ਮੋਦੀਪ।
ਪਾਪਾ ਦਹੀਂ ਲਿਆਏ ਸੀ?
ਹੂੰ, ਉੱਥੇ ਹੀ ਚਲੇ ਗਏ।
ਸਹੀ ਆ, ਚੱਲ ਆ ਜਾ,
Modi, Money,
ਚੱਲ। Bye my baby, bye.
Mama,
Hey guys, bye bye. ਮੰਮਾ ਬਾਹਰ ਆ ਉੱਥੇ, ਉਹ ਸੀ ਮੰਮਾ ਬਾਹਰ ਖੜੀ। ਜਾਓ, bye bye mommy, bye bye baby, bye please. ਇਹਦੀ ਆਵਾਜ਼ ਘਟਾਈ, ਆਵਾਜ਼ ਘਟਾਈ ਟੀਵੀ ਦੀ ਆ ਫਿਰ ਹੁਣ। ਭਾਈ ਦੇਖ ਲਓ ਕਿਵੇਂ ਮੌਜਾਂ ਨਾਲ ਹੁਣ ਸੌਂ ਉੱਠੀ ਆਉਂਦੀ ਹੋਈ ਸੌਂ ਗਈ ਸੀ ਇਹ।
ਹੁਣ ਇਹਨੇ ਰਾਤ ਵਾਂਗੂ ਕਰਨਾ ਮੇਰਾ ਤਾਂ। ਇਹਨੇ ਰਾਤ ਮੈਨੂੰ ਨੀਂਦ ਆਈ ਜਾਵੇ, ਨੀਂਦ ਇਹਨੂੰ ਵੀ ਉਦੋਂ ਬਾਅਦ ਚੋਂ ਬਹੁਤ ਆਈ ਸੀ, ਪਤਾ ਹੀ ਨਹੀਂ ਨੀਂਦ 'ਚ ਕੀ ਬੋਰਡ ਮਾਰੀ ਗਈ। ਇਹ ਦੀਰ ਦੀਰ ਕੌਣ ਆ?
baby,
baby ਕਿਹਦਾ ਆ?
oh,
ਮੰਮਾ ਦਾ ਕਿ ਡੈਡੀ ਦਾ?
Mama,
ਈਏ
no, no,
ਨੋ ਕਹਿੰਦੀ
ਕਿਹਦਾ ਆ?
Tiger.
Daddy girl.
Daddy girl, daddy's girl, daddy's brave girl.
Medicine ਲੈਣੀ ਆ ਜੇ,
ਹਾਂ, ਮੈਡੀਸਨ ਲੈਣੀ ਆ ਹੁਣ ਤਾਂ, ਲੈ ਲੈਂਦੀ ਖੁਸ਼ੀ ਖੁਸ਼ੀ ਹਨਾ।
ਠੀਕ ਆ?
ਹੁਣ ਤਾਂ ਗੁੱਡ ਗਰਲ ਬਣ ਗਈ।
ਹੂੰ
ਇਹ ਵੀ ਅੱਜ ਖੰਘ ਘੱਟ ਨਹੀਂ ਹੈ।
ਹੈਂ,
ਇਹਨੂੰ ਆਈ ਨਹੀਂ ਅੱਜ, ਦੂਜੀ ਦਿੰਨੇ ਆ ਕਨਸਟੀਪੇਸ਼ਨ ਦੀ।
ਖੰਘ ਦੀ ਤਾਂ ਦਿੱਤੀ ਨਹੀਂ ਹਜੇ।
ਕਨਸਟੀਪੇਸ਼ਨ ਹੋਇਆ ਤੈਨੂੰ? ਬੈਲਟ ਇਹ ਦਰਅਸਲ ਮੈਨੂੰ ਬੈਲਟ ਉਦੋਂ ਚਾਹੀਦੀ ਸੀ ਜਦੋਂ ਤਕਦੀਰ ਹੋਈ ਸੀਗੀ, ਉਦੋਂ ਇੰਨਾ ਗੌਰ ਹੀ ਨਹੀਂ ਕੀਤਾ ਬਈ ਇਹ ਆਪਰੇਟ ਤੋਂ ਬਾਅਦ ਲਾਉਣੀ ਹੁੰਦੀ।
ਹੂੰ
ਇਹਦੇ ਨਾਲ ਫਿਰ ਕੀ ਆ, ਪੇਟ ਨਹੀਂ ਥੱਲੇ ਨੂੰ ਢਲਕਦਾ। ਤੇ ਉਦੋਂ ਬਾਅਦ ਹੁਣ ਦੂਸਰਾ ਆਪਰੇਟ ਹੋ ਗਿਆ। ਹੁਣ ਮੈਂ ਕਿਹਾ ਮਹਿਕਦੀਪ ਇਹ ਮੰਗਾ ਹੀ ਲੈਨੇ ਆਪਾਂ। ਮਹਿਕਦੀਪ ਦੀ ਤਾਂ ਆਈ ਨਹੀਂ ਹੈ ਨਾ।
ਜੱਜੂ
ਮੇਰੀ ਤਾਂ ਆ ਜਾਣੀ ਆ, ਕੋਈ ਚੱਕਰ ਨਹੀਂ।
ਦੋ ਬੈਲਟਾਂ ਮੰਗਾਈਆਂ ਸੀ, ਮਹਿਕਦੀਪ ਦੀ ਮੰਗਾਈ ਸੀਗੀ।
ਦੁੱਧੂ ਪੀਣਾ ਆ?
ਦੁੱਧ ਪੀਣਾ?
ਹੁਣ ਤਾਂ ਜੀ ਪੀ ਕੇ ਹਟੀ ਇਹ ਬੋਤਲ।
ਦੁੱਧ ਨੂੰ ਅੱਧੀ ਕੁ ਬੋਤਲ ਦੇਈਂ ਬਸ।
ਨਹੀਂ ਪਿਆ ਦੁੱਧ ਤਾਂ ਫਿਰ ਅਜੇ ਮੈਂ ਕਿਹਾ ਠਹਿਰ ਕੇ ਖੇਡੀ ਜਾਂਦੀ ਹੈ।
ਹੁਣੇ ਪੀਣਾ ਅੱਜ, ਪਰ ਇਹਨੇ ਕੁਛ ਖਾਦਾ ਵੀ ਨਹੀਂ ਹਨਾ।
ਦੁੱਧੂ ਪੀਣਾ?
ਨਹੀਂ, ਇਹਨੇ ਉੱਥੇ ਕੁਛ ਨਹੀਂ ਖਾਧਾ ਅੱਜ?
ਉੱਥੇ ਇਹਨੇ ਦਹੀਂ ਖਾਦਾ ਤੇ ਬਸ ਦਹੀਂ ਖਾਦਾ, ਕੇਲਾ ਖਾਦਾ ਇੱਕ, ਘਰੇ ਆ ਕੇ ਵੀ ਦਹੀਂ ਖਾਦਾ।
ਘਰੇ ਆ ਕੇ ਵੀ ਦਹੀਂ ਖਾ। ਹਾਂ।
Mama do side.
ਚੱਲ ਵੇਖ ਲਓ ਅਜੇ ਮਾੜਾ ਠਹਿਰ ਕੇ ਰੋਟੀ ਆ ਉੱਥੇ ਜੋ ਜਿਹੜਾ
ਇਹ ਕੀ ਆ? ਹੈ
Bed.
ਅੱਧਾ
ਬੈਲਟ? ਕਿਹਦੀ ਬੈਲਟ ਆ ਇਹ?
Bed.
ਕਿਹਦੀ ਆ?
Yes, I do.
ਹੈਂ, ਮੰਮਾ ਦੀ ਕਿ ਬੇਬੀ ਦੀ?
ਮਹਿਕਦੀਪ ਕਹਿੰਦਾ ਕਰੇਲਿਆਂ ਨਾਲ ਦਾਲ ਦਾ ਕੰਬੀਨੇਸ਼ਨ ਕੀ ਹੁੰਦਾ। ਬਾਈ ਹੁਣਾਂ ਨੇ ਵੀ ਕਹਿੰਦਾ ਆਹ ਬਹੁਤ ਵਧੀਆ ਕੰਬੀਨੇਸ਼ਨ ਆ ਵੀ ਦਾਲ ਦਾ ਤਾਂ ਕਰੇਲਿਆਂ ਦਾ। ਹੋਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੰਬੀਨੇਸ਼ਨ ਕੌਣ।
Daddy,
ਮੈਂ ਦੇਖਿਆ ਆ ਬਹੁਤ ਲੋਕ ਕਰੇਲਿਆਂ ਦੇ ਨਾਲ ਮਸਰਾ ਮੂੰਗੀ ਦੀ ਦਾਲ ਬਣਾਉਂਦੇ ਆ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਤੇ ਕੌਣ ਕੌਣ ਕਰੇਲਿਆਂ ਦੇ ਨਾਲ ਮਸਰਾ ਮੂੰਗੀ ਦੀ ਦਾਲ ਬਣਾਉਂਦਾ। ਮੈਂ ਵੀ ਇਹ ਕਿਤੇ ਸੁਣਿਆ ਆ, ਕਿਤੇ ਵੇਖਿਆ ਆ ਵੀ ਕਰੇਲਿਆਂ ਦੇ ਨਾਲ ਮਸਰਾ ਮੂੰਗੀ ਦੀ ਦਾਲ ਸਾਡੇ ਵੀ ਬਣਾਉਂਦੇ, ਮਤਲਬ ਬਹੁਤ ਜਾਣੇ ਵੇਖੇ ਆ ਮੈਂ।
ਕਿੱਥੇ ਬਣਾਉਂਦੇ? ਤੁਹਾਡੇ ਨਹੀਂ ਬਣਾਉਂਦੇ ਉੱਧਰ? ਤਾਂ ਫੇਰ
ਤੇ ਬਾਈ ਉਹਨਾਂ ਨੂੰ ਕਰੇਲੇ ਬਹੁਤ ਪਸੰਦ ਆਏ, ਦਾਲ ਵੀ ਬਹੁਤ ਪਸੰਦ ਆਈ। ਰੋਟੀ ਰੂਟੀ ਖਾ ਕੇ ਬਾਈ ਹੁਣੇ ਚਲ ਗਏ ਕਿਉਂਕਿ ਸਾਰੇ ਅਸੀਂ ਥੱਕੇ ਪਏ ਸੀਗੇ, ਸਵੇਰ ਦੇ ਗਏ ਹੋਏ ਸੀਗੇ।
ਹਾਂ, ਥੋੜਾ ਸਫ਼ਰ ਹੋ ਗਿਆ ਨਾ।
ਤੇ ਲਾਲੀ ਕੇ ਵਧੀਆ ਰਿਹਾ ਅੱਜ, ਬਾਈ ਹੁਣਾਂ ਨੂੰ ਵੀ ਬਹੁਤ ਵਧੀਆ ਲੱਗਾ ਸਾਰਿਆਂ ਨੂੰ ਮਿਲ ਕੇ।
ਹੂੰ
ਮੋਹਦੀਪ ਨੂੰ ਪਾਪਾ ਮਗਰੋਂ ਛੱਡਿਆ ਸੀਗੇ 4:00 ਵਜੇ।
ਹੂੰ ਕਿਉਂਕਿ ਉਹਨੇ ਸਕੂਲ ਜਾਣਾ ਨਾ ਫਿਰ।
ਹਾਂ, ਤੇ ਤਕਦੀਰ ਆ ਕੇ ਲੱਭਦੀ ਸੀ ਉਹਨੂੰ।
ਚਲੋ ਹੁਣ ਤਾਂ ਖੇਡ ਲੱਗੀ ਹੈ।
ਹੁਣ ਇਹਨੇ ਸੌਣਾ ਥੋੜੀ ਆ, ਇਹ ਹੁਣ ਆਉਂਦੀ ਆਉਂਦੀ ਸੌਂ ਗਈ। ਹੁਣ ਇਹਨੇ ਐਂ ਖੇਡੀ ਜਾਣਾ, ਕਦੀ ਕਿਸੇ ਨੂੰ ਮੰਮਾ ਮੰਮਾ, ਸਵਾਲ ਸਵਾਲਾਂ ਵਾਲਾ ਤਾਂ ਸਿਰਾ ਹੀ ਲਾਉਂਦੀ ਆ। ਹੁਣ ਇਹ ਮੈਨੂੰ ਕਹੂਗੀ ਮੰਮਾ ਦਹੀਂ ਦੇ ਵਿੱਚ ਲੂਣ ਪਾ ਦਿਓ।
ਹੂੰ ਨੂਨ ਪਾ ਦਿਓ।
ਮੰਮਾ ਦਹੀਂ 'ਚ ਕੀ ਪਾਉਣਾ? ਦਹੀਂ 'ਚ ਕੀ ਪਾਉਣਾ ਦੱਸੀ, ਦਹੀਂ 'ਚ ਕੀ ਪਾਉਣਾ?
ਕੀ ਕਰਦਾ
ਪਹਿਲਾਂ ਕਹਿ hello guys.
No, how guys?
Hello guys, ਠੀਕ ਹੋ?
How what how guys?
Hello guys. Guys ਕੌਣ ਆ?
More how guys?
ਕੀ ਕਹਿੰਦੀ?
ਮੋਹਦੀਪ? Hello guys.
Modeep ਕਿੱਥੇ ਆ?
More how guys?
ਤੂੰ ਇੰਨੀ ਸ਼ੈਤਾਨ ਸ਼ੈਤਾਨ ਕਾਹਤੇ ਆ?
ਬਹੁਤ ਸ਼ਰਾਰਤਾਂ ਕਰਨ ਲੱਗ ਗਏ।
4, 5, 6, 7.
ਕੀ ਹੈ?
ਗਿਣਤੀ 1 2 3 4
3, 7.
7
7 ਸਿੱਧਾ ਹੀ।
8 9।
Cookie bag.
ਇਹ ਹੁਣ ਬੋਲਦੀ ਇੰਨੀ ਸੋਹਣੀ ਲੱਗਦੀ ਹੈ ਨਾ ਮੈਨੂੰ, ਬਾਹਲੀ ਸੋਹਣੀ ਲੱਗਦੀ ਮੈਨੂੰ। ਇਹਦੇ ਤੇ ਹੋਰ ਵੀ ਜ਼ਿਆਦਾ ਪਿਆਰ ਆਉਂਦਾ ਰਹਿੰਦਾ। ਜਿੱਦਾਂ ਜਿੱਦਾਂ ਇਹ ਬੋਲਣ ਲੱਗੀ ਆ ਨਾ, ਉਵੇਂ ਮੈਨੂੰ ਬਾਹਲੀ ਘੈਂਟ ਲੱਗਦੀ। ਜਦੋਂ ਆ ਕੇ ਮੈਨੂੰ ਕਹੂਗੀ, ਮੰਮਾ ਮੈਨੂੰ ਆਹ ਚੀਜ਼ ਦੇ ਦਿਓ, ਮੰਮਾ ਮੈਨੂੰ ਚਕਲਾ ਵੇਲਣਾ ਦੇ ਦਿਓ। ਚਕਲਾ ਵੇਲਣਾ ਹਜੇ ਇੰਨਾ ਸਾਫ਼ ਨਹੀਂ ਕਹਿੰਦੀ, ਪਰ ਸਮਝ ਲੱਗਣ ਲੱਗ ਪਈ ਵੀ ਕੀ ਕਹਿੰਦੀ ਆ। ਹਨਾ ਤਕਦੀਰ? ਕਹੀਂ ਚਕਲਾ ਵੇਲਣਾ।
Chocolate.
ਕਿੱਥੇ ਆ ਚਕਲਾ ਵੇਲਣਾ? ਵਿਖਾਈ Guys ਨੂੰ, ਦਿਖਾਈ ਗਾਈਜ਼ ਨੂੰ।
I see.
ਆ ਵਿਖਾ ਪਹਿਲਾਂ ਗਾਈਜ਼ ਨੂੰ।
No.
ਆ ਅੱਜ ਸਵੇਰੇ ਪੁੱਛੇ, ਮੰਮਾ ਆ ਕੀ ਆ? ਪੁੱਛੀ।
Mama Akia.
ਇਹ ਹੈਗਾ ਆ ਮੇਕਅਪ, ਏਦਾਂ ਏਦਾਂ ਕਰਨੇ ਵਾਲਾ।
Never.
ਕਰਨਾ ਮੇਕਅਪ?
Mama no. Iti iti.
ਹਾਂ, ਪਹਿਲਾਂ ਪਹਿਲਾਂ ਇੱਥੇ ਦੱਸ, ਬੈਠ ਥੱਲੇ ਬੈਠ। ਪਹਿਲਾਂ ਦੱਸ ਅੱਖਾਂ ਕਿੱਥੇ ਆ?
Aka.
ਅੱਖਾਂ ਕਿੱਥੇ ਆ?
ਉੱਥੇ ਬਹਿ ਕੇ ਪੁੱਤ,
ਇੱਥੇ ਬਹਿ ਕੇ ਦੱਸੋ, ਇੱਥੇ ਬਹਿ ਕੇ ਦੱਸੋ।
ਬਹਿ ਜਾ ਇੱਥੇ।
ਚਲੋ ਅੱਖਾਂ ਦੱਸੋ ਕਿੱਥੇ ਤਕਦੀਰ ਦੀਆਂ?
No.
ਅੱਖਾਂ, ਅੱਖਾਂ ਕਿੱਥੇ ਆ?
No. Aka.
ਹਾਂ, ਨੋਜ਼, ਨੱਕ ਕਿੱਥੇ? ਨੱਕ,
No.
ਕੰਨ, ਮੂੰਹ, ਮੱਥਾ, ਸਿਰ, ਮੋਢੇ, ਮੋਢੇ,
Kan. Mu. Mata. Se. Mui. Mote.
ਗੋਡੇ, ਪੈਰ, ਹੱਥ,
Kote. Be. Gandhi be.
ਪੈਰ ਗੰਦੇ, ਹੱਥ ਕਿੱਥੇ? ਹੱਥ,
Hata asi.
ਬਾਂਹ,
Ba.
ਲੱਤ।
What?
ਸਾਰਾ ਇਹਨੂੰ ਪੰਜਾਬੀ ਚ ਵੀ ਆਉਂਦਾ। ਚੱਲ ਹੁਣ ਦੱਸ ਆਈਜ਼ ਕਿੱਥੇ ਆ?
Eye.
Nose, Nose ਕਿੱਥੇ ਆ?
Nose.
ਨੋਜ਼ ਦੱਸ ਪਹਿਲਾਂ।
Nose.
Mouth, ears, head, shoulder, hand,
Mouth. Ears. Head. Shoulder. Hand.
arm,
Eye.
arm,
Arm.
legs,
Like this.
feet.
Peter.
Very good. ਇਹਨੂੰ ਅਸੀਂ ਸਿਖਾਇਆ ਨਹੀਂ, ਆਪੇ ਸਿੱਖੀ ਹੈ ਇਹ।
ਆਪੇ ਸਿੱਖੀ ਹੈ।
Mama, make a doll funny.
Makeup ਕਰਨਾ ਡੋਲੀ ਦੇ। ਮੈਂ ਕੌਣ ਆ?
ਕਾ ਕਰਦੇ
ਮੈਂ ਕੌਣ ਆ?
Mama.
ਉਹ ਕੌਣ ਆ?
Daddy.
ਉਧਰ ਕੌਣ ਆ?
Honey, guys.
ਉਹ ਕੌਣ ਪਿਆ?
Body.
ਸਾਰਾ ਹੀ ਪਤਾ ਆ, ਬਹੁਤ ਇੰਟੈਲੀਜੈਂਟ ਆ ਮੇਰੀ ਬੂੰਗੜੀ।
Oh.
ਦੇ
ਐਂ ਵੀ ਆ ਫਿਰ।
ਦੇਖੀ ਚੱਲੀ, ਦੇਖੀ ਚੱਲੀ, ਦੇਖੀ ਚੱਲੀ। ਮਾਰਦੀ ਕਾਤੇ ਆ? ਤੂੰ ਪਹਿਲਾਂ ਦੱਸ, ਕਿੰਨੂ ਭੂਆ ਕੋਲ ਜਾਣਾ ਕਿ ਲਾਲੀ ਭੂਆ ਕੋਲੇ?
Kena
ਵੱਡੀ ਭੂਆ ਕਿ ਛੋਟੀ ਭੂਆ?
sudah pula.
ਫੁੱਫੜ ਜੀ ਕੋਲੇ ਜਾਣਾ ਕਿ ਫੁੱਫੂ ਕੋਲੇ?
Pupu kue.
ਕਿਹੜੇ ਫੁੱਫੂ ਕੋਲੇ? ਤੇਜਿੰਦਰ ਫੁੱਫੂ ਕੋਲੇ ਕਿ ਬਿਆਨ
Tente pupu ne.
ਕਿਹੜੇ ਕੋਲੇ?
Pupu tente.
Tejinder.
ਦੀਦੀ ਉੱਥੇ ਠਾਉਂਦੇ ਹੁੰਦੇ ਸੀ ਨਾ ਵੀਰੇ ਨੂੰ, ਤਜਿੰਦਰ ਉੱਠ ਜਾ, ਤਜਿੰਦਰ ਉੱਠ ਜਾ। ਫਿਰ ਮਗਰ ਜਾ ਕੇ ਕਹੂਗੀ, ਤਜਿੰਦਰ ਉੱਠ ਜਾ, ਤਜਿੰਦਰ ਉੱਠ ਜਾ।
ਫੋਗਟ।
ਬਰੋਕਨ ਤੋੜ ਦਿੱਤਾ?
ਨਹੀਂ।
ਕਿਹਨੇ ਤੋੜਿਆ ਇਹ?
ਮਮਾ ਤੋੜੀ।
ਹਾਏ,
ਮਮਾ ਦੋ।
ਇਹ ਪੱਕਾ ਬੰਦੇ ਨੂੰ ਫਸਾ ਦੇਵੇ, ਇੰਨੀ ਸ਼ੈਤਾਨ ਆ ਐ ਤਾਂ।
ਮੰਮਾ ਨੇ ਨਹੀਂ, ਦੀਰ ਨੇ ਤੋੜਿਆ।
ਦੀਦੀ ਦੋ ਹੈ।
ਵੀਰ ਨੇ ਤੋੜਿਆ।
ਦੀਦੀ ਦੋ ਹੈ।
ਡੈਡੀ ਨੂੰ ਦੱਸ ਦੇ ਕਿਹਨੇ ਤੋੜਿਆ।
ਡੈਡੀ ਦੋ ਹੈ।
ਹੱਸਦਾ ਇਹ ਖੋਤਾ ਬੰਦਾ ਹੱਸਦਾ। ਉਹ ਵੀ ਉਹ ਜਿਹੜੇ ਆਏ ਸੀ ਆਪਣੇ ਘਰੇ ਦੀਦੀ ਹੁਣੇ ਬਾਈ ਵਰਗੇ, ਉਹ ਕਹਿੰਦੇ ਅਸੀਂ ਤਕਦੀਰ ਨੂੰ ਸਪੈਸ਼ਲ ਮਿਲਣ ਆਏ ਆ, ਵੀ ਸਾਨੂੰ ਤਕਦੀਰ ਦਾ ਬਾਹਲਾ ਮੋਹ ਆਉਂਦਾ, ਵੀ ਸਾਨੂੰ ਐ ਸੀ ਵੀ ਅਸੀਂ ਤਕਦੀਰ ਨੂੰ ਵੇਖ ਕੇ ਆਈਏ।
ਹੂੰ ਹੂੰ ਬਾਈ ਹੁਣੇ ਅੱਜ ਵਾਲਾ ਵਲੌਗ ਦੇਖਦੇ ਸੀ, ਉਹ thank you ਕਰੀ ਜਾਂਦੇ ਮੈਸੇਜ ਕਰਕੇ, ਕਹਿੰਦੇ ਵੀ
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਉਹ ਕੌਣ ਆ? ਕਹਿੰਦੇ ਭੂਆ। ਤੇ ਦੂਸਰੇ ਦੀਦੀ ਨੂੰ ਮੈਂ ਕਿਹਾ ਇਹ ਕੌਣ ਆ?
ਹੂੰ
ਮੈਂ ਕਹਿੰਦੇ ਵੱਡੀ ਭੂਆ। ਤੇ ਮੈਂ ਕਿਹਾ ਇਹ ਕੌਣ ਆ? ਕਹਿੰਦੇ, ਮੈਂ ਕਿਹਾ ਤਾਇਆ ਜੀ ਕਿ ਚਾਚਾ ਜੀ? ਕਹਿੰਦੀ ਚਾਚਾ ਜੀ।
ਹੂੰ
ਇਹ ਕੀ ਆ?
ਕੁਛ।
ਕੁਰਸੀ ਨੀ ਗੀ, ਬੈਲਟ ਆ ਤੁਹਾਡਾ ਜਿਹੜਾ ਤੇਰਾ ਢਿੱਡੂ ਆ ਨਾ, ਢਿੱਡੂ ਨੂੰ ਘਟਾਉਣ ਲਈ।
ਇਹਦੇ ਨਾਲ ਤਾਂ ਨਹੀਂ ਘਟਦਾ ਤਾਂ ਨਹੀਂ ਹੋਣਾ ਢਿੱਡ?
ਨਹੀਂ, ਇਹਦਾ ਮਤਲਬ ਜਿੱਦਾਂ ਲਟਕਣ ਲੱਗ ਪੈਂਦਾ ਆਪਰੇਟ ਤੋਂ ਬਾਅਦ, ਉਹ ਨਹੀਂ ਲਟਕਦਾ।
ਜੇ ਕਿਸੇ ਨੂੰ ਵਲੌਗ 'ਚ ਆਵਾਜ਼ ਸੁਣਦੀ ਹੋਵੇ ਗਾਣੇ ਦੀ, ਤਾਂ ਗਾਣਾ ਲੱਗਿਆ ਪਿਆ ਟਰੈਕਟਰ ਦੇ ਉੱਤੇ ਕਿਸੇ ਦੇ ਉੱਤੇ, ਕੀੜੇ ਪੈਣਗੇ ਮਰੇਂਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀਏ। ਉਸਤਾਦ ਕੁਲਦੀਪ ਮਾਣਕ ਜੀ ਦੀ ਕਲੀ ਕਹਿ ਸਕਦੇ ਹਾਂ, ਸੌਂਗ ਕਹਿ ਸਕਦੇ ਹਾਂ, ਉਹ ਲੱਗਿਆ ਹੋਇਆ। ਤੇ ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਨੂੰ ਖਤਮ ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। ਅੱਜ ਆਪਾਂ ਬਸ ਮਨਦੀਪ ਕੇ ਜਾਣਾ ਸੀ ਹਨਾ, ਤੇ ਅੱਜ ਦਾ ਪ੍ਰੀ ਪਲੈਨਡ ਸੀਗਾ, ਪਹਿਲਾਂ ਹੀ ਪਲਾਨ ਸੀਗਾ ਸਾਰਾ ਕੁਛ, ਕਿਉਂਕਿ ਹੁਣ ਬਾਈ ਹੁਣਾਂ ਦੇ ਵੀ ਵਾਪਸ ਜਾਣ ਦੇ ਦਿਨ ਜਿਹੜੇ ਆ ਨੇੜੇ ਆ ਰਹੇ ਆ, ਤੇ ਫਿਰ ਉਹਨਾਂ ਨੂੰ ਵੀ ਇੱਦਾਂ ਵੀ ਸਾਰੇ ਰਿਸ਼ਤੇਦਾਰੀਆਂ 'ਚ ਇੱਕ ਵਾਰੀ ਹਨਾ ਮਿਲਿਆ ਜਾਵੇ। ਤੇ ਬਾਕੀ ਦੂਜਾ ਆਪਣਾ ਮਨਦੀਪ ਦੇ ਘਰੇ ਤਾਂ ਪਹਿਲੀ ਵਾਰੀ ਜਾਣਾ ਸੀਗਾ, ਤੇ ਤਾਂ ਕਰਕੇ ਫਿਰ ਜਿਹੜਾ ਆ ਵੈਸੇ ਕਿਰਨਾ ਭੈਣ ਕੋਲੇ ਵੀ ਜਾਣਾ ਸੀ, ਪਰ ਉਹਨਾਂ ਨੇ ਫਿਰ ਵਾਪਸੀ ਸੀ ਨਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਵਲੋਗਾਂ 'ਚ ਦੱਸਿਆ। ਮਨਦੀਪ ਦੇ ਘਰੇ ਪਹਿਲੀ ਵਾਰੀ ਜਾਣਾ ਸੀਗਾ ਤੇ ਬਾਈ ਹੁਣੀ ਕਹਿੰਦੇ ਵੀ ਬਹੁਤ ਵਧੀਆ ਪਰਿਵਾਰ ਤੇ ਸਾਰੇ ਪਰਿਵਾਰ ਨੂੰ ਪਹਿਲੀ ਵਾਰੀ ਮਿਲੇ ਅੱਜ ਹਨਾ, ਤੇ ਵਧੀਆ ਲੱਗਿਆ। ਤੇ ਚਲੋ ਜੀ, ਕਰੀਏ ਅੱਜ ਦੇ ਵਲੋਗ ਨੂੰ ਖਤਮ, ਮਿਲਦੇ ਆ ਨਵੇਂ ਵਲੋਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿੱਦਾਂ ਲੱਗਦੇ ਆ। ਬਾਏ ਬਾਏ ਜੀ, ਗੁੱਡ ਨਾਈਟ। ਕੀੜੇ ਪੈਣਗੇ ਮਰੇਂਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀ ਏ। ਬਾਏ ਬਾਏ ਜੀ, ਗੁੱਡ ਨਾਈਟ।